Hello friends, welcome to my channel Dynamic Passion Fire. ਤਾਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਬਹੁਤ ਠੀਕ ਹੋ ਔਰ ਚੜ੍ਹਦੀ ਕਲਾ ਚ ਹੋ ਤੇ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਵਾਹਿਗੁਰੂ ਤੁਹਾਨੂੰ ਰੱਖੇ ਔਰ ਗੋਡ ਬਲੈਸ you. ਤਾਂ ਹਰ ਵੇਲੇ ਇਹੀ ਦੁਆ ਕਰਦੇ ਆ ਕਿ ਮੇਰਾ ਪਰਿਵਾਰ ਆ ਜਿਹੜਾ ਸਾਰਾ ਠੀਕ ਰਵੇ। ਤਾਂ ਅੱਜ ਆਪਾਂ ਗੱਲ ਕਰਦੇ ਆ ਕਿ ਕੋਈ ਕਹਿੰਦਾ ਦੇਸੀ ਘਿਓ ਖਾਓ, ਕੋਈ ਕਹਿੰਦਾ ਰਿਫਾਈਨਡ ਖਾਓ, ਪਰ ਅੱਜ ਕੱਲ ਜਿਹੜੀ ਚਰਚਾ ਹੋ ਰਹੀ ਆ ਕਿ ਰਿਫਾਈਨਡ ਆ ਜਿਹੜਾ ਤੁਸੀਂ ਆਪਣੇ ਕਿਚਨ ਦੇ ਵਿੱਚੋਂ ਸਾਈਡ ਤੇ ਹਟਾ ਦਿਓ, ਤਾਂ ਮੈਨੂੰ ਬਹੁਤ ਵਧੀਆ ਲੱਗਦਾ, ਕਿਉਂਕਿ ਸਾਨੂੰ ਛੋਟੇ ਹੁੰਦਿਆਂ ਨੂੰ ਘਿਓ ਤੋਂ ਬਿਨਾ ਕੋਈ ਹੋਰ ਚੀਜ਼ ਖਵਾਈ ਹੋਈ ਨਹੀਂ ਕਿਸੇ ਨੇ। ਤੇ ਦੇਸੀ ਘਿਓ ਹੀ ਖਾਣਾ, ਦੇਸੀ ਘਿਓ ਚਾਹ ਚ ਪਾਉਣਾ, ਦੇਸੀ ਘਿਓ ਦੁੱਧ 'ਚ ਘਿਓ ਪਾਉਣਾ, ਦੇਸੀ ਘਿਓ ਦਾਲ 'ਚ ਖਾਣਾ ਤੇ ਦੇਸੀ ਘਿਓ ਹੀ ਪਰੌਂਠੇ ਤੇ ਰੱਖ ਕੇ ਖਾਣਾ, ਦੇਸੀ ਘਿਓ ਹੀ ਰੋਟੀਆਂ ਤੇ ਰੱਖ ਕੇ ਖਾਣਾ, ਠੀਕ ਆ। ਪਰ ਹੁਣ ਅਸੀਂ ਕੀ ਦੇ ਰਹੇ ਹਾਂ ਆਪਣੇ ਬੱਚਿਆਂ ਨੂੰ? ਰਿਫਾਈਨਡ ਵਾਲੇ ਪਰੌਂਠੇ। ਤਾਂ ਅੱਜ ਆਪਾਂ ਗੱਲ ਕਰਦੇ ਹਾਂ ਦੇਸੀ ਘਿਓ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ, ਕੀ ਇਹਦੇ ਫਾਇਦੇ ਆ ਤੇ ਕੀ ਨੁਕਸਾਨ। ਉਸ ਤੋਂ ਪਹਿਲਾਂ ਜਿਹੜੇ ਵੀਵਰਸ ਨਵੇਂ ਆਏ ਆ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਉਹਦੇ ਨਾਲ ਹੀ ਬੈਲ ਆਈਕਨ ਦਾ ਬਟਨ ਆ, ਉਹਨੂੰ ਵੀ ਦਬਾ ਲਓ, ਤਾਂ ਕਿ ਮੇਰੀ ਹਰ ਵੀਡੀਓ ਦੀ ਆਉਣ ਵਾਲੀ ਨੋਟੀਫਿਕੇਸ਼ਨ ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਪਹੁੰਚੇ ਤੇ ਮੇਰੀ ਸਾਰੀ ਇਨਫੋਰਮੇਸ਼ਨ ਆ ਜਿਹੜੀ ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਕੋਲੇ ਆਵੇ। ਤੇ ਜਿਹੜੇ ਮੇਰੇ ਪੁਰਾਣੇ ਵੀਵਰਸ ਆ, ਜਿਹੜੇ ਅੱਜ ਵੀ ਮੈਨੂੰ ਵਾਚ ਕਰਦੇ ਆ, ਮੇਰੀ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਆ, ਮੇਰੀ ਉਹਨਾਂ ਨੂੰ ਇਹੀ ਰਿਕੁਐਸਟ ਆ ਵੀ ਮੇਰੀ ਫਿਊਚਰ ਦੇ ਵਿੱਚ ਵੀ ਤੁਸੀਂ ਇਸ ਤਰ੍ਹਾਂ ਅਹ, ਮੇਰੀ ਮਤਲਬ ਸਪੋਰਟ ਕਰਦੇ ਰਹਿਣਾ ਤੇ ਮੈਨੂੰ ਵੱਧ ਤੋਂ ਵੱਧ ਸੌ ਮਿਲੀਅਨ ਤੱਕ ਤੁਸੀਂ ਪਹੁੰਚਾਉਣਾ। ਦੇਖੋ, ਬੂੰਦ ਬੂੰਦ ਨਾਲ ਦਰਿਆ ਭਰਦਾ। ਕਿੱਥੇ ਮੈਂ ਇੱਕ ਚੈਨਲ ਸ਼ੁਰੂ ਕੀਤਾ ਸੀਗਾ ਜਿਹਦੇ ਵਿੱਚ ਕੋਈ ਵੀ ਨਹੀਂ ਸੀ ਮੇਰੇ ਕੋਲੇ, ਠੀਕ ਆ। ਅੱਜ ਮੇਰੇ ਕੋਲੇ ਅਹ, ਬਹੁਤ ਜ਼ਿਆਦਾ ਸਬਸਕ੍ਰਾਈਬਰਸ ਨੇ ਤੇ ਬਹੁਤ ਜ਼ਿਆਦਾ ਮੈਨੂੰ ਵਿਊਜ਼ ਆਉਂਦੇ ਆ, ਬਹੁਤ ਵਧੀਆ ਮੈਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈਗਾ। ਤਾਂ ਮੇਰੀ ਰਿਕੁਐਸਟ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਸਬਸਕ੍ਰਾਈਬ ਕਰ ਲਓ, ਕਿਉਂਕਿ ਉਹ ਮੇਰੇ ਵੀਵਰਸ ਤਾਂ ਹੈ, ਕਈਆਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ ਤਾਂ ਉਹ ਬਿਨਾਂ ਸਬਸਕ੍ਰਾਈਬ ਕੀਤੇ ਰੋਜ਼ ਮੇਰੀ ਵੀਡੀਓ ਦੇਖਦੇ ਆ। ਤਾਂ ਕਿਉਂਕਿ ਮੈਨੂੰ ਆਪਣੇ ਸਟੂਡੀਓ ਦੇ ਵਿੱਚ ਪਤਾ ਲੱਗ ਜਾਂਦਾ ਵੀ ਕਿੰਨੇ ਪਰਸੈਂਟ ਲੋਕਾਂ ਨੇ ਮੇਰਾ ਚੈਨਲ ਆ ਅਨਸਬਸਕ੍ਰਾਈਬ ਨੇ ਦੇਖਿਆ ਤੇ ਕਿੰਨੇ ਸਬਸਕ੍ਰਾਈਬ ਨੇ ਦੇਖਿਆ, ਕਿੰਨੇ ਮੇਲ ਨੇ, ਕਿੰਨੇ ਫੀਮੇਲ ਨੇ, ਕਿੰਨੇ ਯੰਗ ਨੇ ਦੇਖਿਆ, ਹੈ ਨਾ। ਤਾਂ ਬਹੁਤ ਵਧੀਆ ਲੱਗਦਾ, ਸਾਰੇ ਦੇਖਦੇ ਆ ਮੇਰੇ, ਮਤਲਬ ਕਿ ਸਾਰੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਮੇਰਾ ਚੈਨਲ ਸਾਰੇ ਜਣੇ ਦੇਖਦੇ ਆ, ਮੈਨੂੰ ਬਹੁਤ ਖੁਸ਼ੀ ਆ। ਤੇ ਆਜੋ ਫਿਰ ਆਪਾਂ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਅੱਜ ਦੀ ਜਿਹੜੀ ਵੀਡੀਓ ਹੈਗੀ ਆ ਉਹ ਸ਼ੂਟ ਕਰਦੇ ਆ। ਤਾਂ ਬਸ ਮੇਰੀ ਰਿਕੁਐਸਟ ਨੂੰ ਪਲੀਜ਼ ਜ਼ਰੂਰ ਸਵੀਕਾਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੋਈ ਵੀ ਵੀਡੀਓ ਆ ਤੁਸੀਂ ਸ਼ੇਅਰ ਕਰੋ ਜੇ ਤੁਹਾਨੂੰ ਚੰਗੀ ਲੱਗਦੀ ਆ, ਤਾਂ ਸਬਸਕ੍ਰਾਈਬ ਵੀ ਤਾਂ ਹੀ ਕਰਨਾ ਅਗਰ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਆ ਤਾਂ, ਠੀਕ ਹੈ ਨਾ ਜੀ। ਤੇ ਜੇ ਨਹੀਂ ਚੰਗੀ ਲੱਗਦੀ ਤਾਂ ਆਪਾਂ ਉਹਨੂੰ ਨਹੀਂ ਕਰਨਾ ਹੀ ਹੈ ਨਾ। ਫੋਰਸ ਤਾਂ ਮੈਂ ਤੁਹਾਨੂੰ ਕਰ ਨਹੀਂ ਸਕਦੀ, ਮੈਂ ਤਾਂ ਇੱਕ ਪਿਆਰ ਨਾਲ, ਰਿਸਪੈਕਟ ਨਾਲ ਰਿਕੁਐਸਟ ਹੀ ਕਰ ਸਕਦੀ ਹਾਂ। ਤੇ ਚਲੋ ਆਜੋ ਫਿਰ ਆਪਾਂ ਵੀਡੀਓ ਸ਼ੁਰੂ ਕਰੀਏ ਫਟਾਫਟ।
ਸਾਰਿਆਂ ਨਾਲੋਂ ਪਹਿਲਾਂ ਜਿਹੜਾ ਦੇਸੀ ਘਿਓ ਹੈਗਾ, ਸਾਨੂੰ ਪਤਾ ਅਸੀਂ ਛੋਟੇ ਹੁੰਦੇ ਖਾਂਦੇ ਰਹੇ ਹਾਂ, ਕਿਉਂ ਖਾਂਦੇ ਰਹੇ ਹਾਂ, ਇਹਦੇ ਬਹੁਤ ਜ਼ਿਆਦਾ ਫਾਇਦੇ ਆ। ਗੱਲ ਮੁੱਕਦੀ ਹੈ ਨਾ, ਸੌ ਹੱਥ ਰੱਸਾ ਸਿਰੇ ਤੇ ਗੰਢ। ਪਰ ਫਿਰ ਵੀ ਸਾਨੂੰ ਕੁਛ ਕੁ ਗੱਲਾਂ ਜਾਣ ਲੈਣੀਆਂ ਚਾਹੀਦੀਆਂ ਵੀ ਇਹਦੀ ਇੰਨੀ ਇੰਪੋਰਟੈਂਸ ਕਿਉਂ ਆ ਦੇਸੀ ਘਿਓ ਦੀ। ਨੰਬਰ ਇੱਕ, ਸਾਡੇ ਇਮਿਊਨਿਟੀ ਸਿਸਟਮ ਨੂੰ ਮਜ਼ਬੂਤ ਬਣਾਉਂਦਾ। ਇਮਿਊਨਿਟੀ ਸਿਸਟਮ ਮਤਲਬ ਇੱਕ ਵਿਟਾਮਿਨ ਸੀ ਤੇ ਇੱਕ ਦੇਸੀ ਘਿਓ, ਇਹਦੇ ਵਿੱਚ ਸਾਰਾ ਕੁਛ ਹੀ ਆ ਦੇਸੀ ਘਿਓ ਦੇ ਵਿੱਚ। ਅਗਰ ਸਾਡਾ ਇਮਿਊਨਿਟੀ ਵਧੂਗੀ ਸਾਡੇ ਅੰਦਰ, ਤਾਂ ਬਿਮਾਰੀਆਂ ਨੂੰ ਲੜਨ ਦੀ ਸਾਡੀ ਜਿਹੜੀ ਹੈ ਤਾਕਤ ਆ, ਉਹ ਵੱਧ ਤੋਂ ਵੱਧ ਸਾਡੇ ਅੰਦਰ ਪੈਦਾ ਹੋਊਗੀ, ਕਿਉਂਕਿ ਸਾਡੀ ਜਿਹੜੀ ਇਮਿਊਨਿਟੀ ਉਹ ਬੂਸਟ ਅਪ ਹੋ ਜੂਗੀ। ਤੇ ਇੱਕ ਜਿਵੇਂ ਕਈ ਵਾਰ ਖਾਧਾ ਪੀਤਾ ਨਹੀਂ ਹਜਮ ਹੁੰਦਾ, ਤਾਂ ਸਾਡਾ ਜਿਹੜਾ ਡਾਈਜੈਸ਼ਨ ਪਾਵਰ ਨੂੰ ਮਜ਼ਬੂਤ ਬਣਾਉਂਦਾ ਹੈਗਾ ਦੇਸੀ ਘਿਓ। ਐਨਰਜੀ ਸਾਡੇ ਅੰਦਰ ਇੰਨੀ ਕੁ ਪੈਦਾ ਕਰਦਾ ਕਿ ਸਾਡੀ ਕੰਮ ਕਰਨ ਦੀ ਜਿਹੜੀ ਸਮਰੱਥਾ ਉਹ ਦੁੱਗਣੀ ਤਿੱਗਣੀ ਹੋ ਜਾਂਦੀ ਆ। ਕਈ ਵਾਰ ਅਸੀਂ ਸਵੇਰੇ ਉੱਠਦੇ ਹਾਂ ਤਾਂ ਸਾਡਾ ਜਿਹੜਾ ਕੰਮ ਕਰਨ ਨੂੰ ਬਿਲਕੁਲ ਜੀਅ ਨਹੀਂ ਕਰਦਾ, ਤਾਂ ਉਹਦੇ ਵਾਸਤੇ ਤੁਹਾਨੂੰ ਕਹੂੰਗੀ ਇੱਕ ਕੱਪ ਬਲੈਕ ਕੌਫੀ ਜਾਂ ਬਲੈਕ ਟੀ, ਇੱਕ ਚਮਚ ਉਹਦੇ ਵਿੱਚ ਘਿਓ ਦਾ ਪਾ ਲਿਓ, ਮਿੱਠਾ ਨਾ ਪਾਇਓ। ਤੁਸੀਂ ਦੇਖੋਗੇ ਕਿ ਸਾਰਾ ਦਿਨ ਵੀ ਜਿਵੇਂ ਪਹੀਏ ਚੱਲੀ ਜਾਂਦੇ ਆ। ਤੇ ਅਗਰ ਜੇ ਕਿਸੇ ਦਾ ਬੀਪੀ ਵੱਧਦਾ ਤਾਂ ਉਹ ਆਪਣੇ ਡਾਕਟਰ ਨੂੰ ਪੁੱਛ ਕੇ ਸਟਾਰਟ ਕਰਨ, ਠੀਕ ਹੈ ਜੀ। ਅਗਰ ਜੇ ਜੁਆਇੰਟਸ ਦੀ ਗੱਲ ਕਰਾਂ ਤਾਂ ਜੁਆਇੰਟਸ ਵਾਸਤੇ ਇੰਨਾ ਕਿ ਲੁਬਰੀਕੇਸ਼ਨ ਦਾ ਕੰਮ ਕਰਦਾ ਦੇਸੀ ਘਿਓ, ਸਾਡੀ ਇਕੱਲੇ ਇਕੱਲੇ ਜੋੜ ਨੂੰ ਇਹ ਗਰੀਸ ਦੇ ਦਿੰਦਾ, ਮੋਬਿਲਿਟੀ ਵੱਧ ਜਾਂਦੀ ਹੈ, ਫਲਕਚੁਏਸ਼ਨ ਜਿਹੜੀ ਹੁੰਦੀ ਹੈ ਇਸ ਤਰ੍ਹਾਂ ਹੋਣੀ ਹੈ, ਫਲੈਕਸੀਬਿਲਟੀ ਉਹ ਵੱਧ ਜਾਂਦੀ ਹੈਗੀ ਸਾਡੇ ਜੁਆਇੰਟਸ ਦੀ, ਅਗਰ ਆਪਾਂ ਦੇਸੀ ਘਿਓ ਖਾਂਦੇ ਹਾਂ ਤਾਂ। ਤਾਂ ਹਰ ਚੀਜ਼ ਨੂੰ ਲਿਮਟ ਦੇ ਵਿੱਚ ਖਾਣਾ, ਇਹ ਤਾਂ ਤੁਸੀਂ ਜਾਣਦੇ ਹੀ ਹੋ, ਮੇਰੇ ਕਹਿਣ ਦੀ ਤਾਂ ਕੋਈ ਗੱਲ ਨਹੀਂ ਹੈਗੀ। ਅਗਰ ਕੋਈ ਵੀ ਚੀਜ਼ ਆਪਾਂ ਐਕਸੈਸ ਦੇ ਵਿੱਚ ਖਾਵਾਂਗੇ ਤਾਂ ਉਹਦੇ ਨੁਕਸਾਨ ਪਹਿਲਾਂ ਤੇ ਫਾਇਦੇ ਜਿਹੜੇ ਹੈਗੇ ਆ ਬਾਅਦ ਦੇ ਵਿੱਚ ਆ। ਅਗਰ ਆਪਣੇ ਅੱਜ ਕੱਲ੍ਹ ਮੈਂ ਦੇਖਿਆ ਕਿ ਸੁੱਕੇ ਸੜੇ ਬੰਦੇ ਆ, ਕੋਈ ਵੀ ਪੇਸ਼ੈਂਟ ਆ, ਉਹਨਾਂ ਨੂੰ ਕਹਿੰਦੇ ਜੀ ਤੁਹਾਡੇ ਕੋਲੇਸਟ੍ਰੋਲ ਲੈਵਲ ਜਿਹੜਾ ਬਹੁਤ ਜ਼ਿਆਦਾ ਹਾਈ ਹੋ ਚੁੱਕਾ। ਉਹ ਕਹਿੰਦੇ ਜੀ ਅਸੀਂ ਤਾਂ ਕੁਛ ਨਹੀਂ ਖਾਂਦੇ, ਘਿਓ ਵੀ ਨਹੀਂ ਖਾਂਦੇ, ਤਾਂ ਸਾਡੇ ਕਾਹਦੇ ਨਾਲ ਵੱਧ ਗਿਆ? ਉਹ ਕਾਕਾ ਜੀ, ਉਹਨਾਂ ਨੂੰ ਕਹਿਣਾ ਵੀ ਵਧਿਆ ਤੁਹਾਡਾ ਰਿਫਾਈਨਡ ਖਾ ਖਾ ਕੇ, ਕਿਉਂਕਿ ਜਿਹੜੀ ਸਾਡੀ ਚਿਕਨਾਹਟ ਸੀਗੀ ਰਿਫਾਈਨਡ ਨੇ ਬਾਡੀ ਦੇ ਵਿੱਚੋਂ ਸਾਫ਼ ਕਰਤੀ, ਕਿਉਂਕਿ ਆਪਾਂ ਖਾਣਾ ਬਣਾਉਣੇ ਦੇਖਿਆ ਭਾਂਡਿਆਂ ਨਾਲ ਵੀ ਨਹੀਂ ਲੱਗਦਾ ਹੁੰਦਾ, ਚਿਕਨਾਹਟ ਹੈ ਨਹੀਂ ਗੀ। ਤਾਂ ਸਾਡੀ ਜਿਹੜੀਆਂ ਹੱਡੀਆਂ ਜਾਂ ਜੁਆਇੰਟ ਆ, ਉਹਨਾਂ ਨੂੰ ਫਲੈਕਸੀਬਿਲਿਟੀ ਚਾਹੀਦੀ ਹੈ ਚੱਲਣ ਵਾਸਤੇ, ਮੂਵਮੈਂਟ ਜਿਹੜੀ ਉਹਨਾਂ ਨੂੰ ਪੂਰਾ ਫਲੈਕਸ ਹੋਣਾ ਪਊਗਾ, ਹੈ ਨਾ। ਤਾਂ ਉਹਦੇ ਵਾਸਤੇ ਜਿਹੜਾ ਕੋਲੇਸਟ੍ਰੋਲ ਲੈਵਲ ਹੈਗਾ ਉਹਨੂੰ ਬਿਲਕੁਲ ਇਹ ਘੱਟ ਕਰ ਦਿੰਦਾ। ਖਤਮ ਤਾਂ ਨਹੀਂ ਮੈਂ ਕਹੂੰਗੀ, ਕਿਉਂਕਿ ਅਸੀਂ ਉਸ ਜਿਹੀਆਂ ਚੀਜ਼ਾਂ ਪਰਹੇਜ਼ ਨਹੀਂ ਕਰਦੇ, ਕਈ ਵਾਰ ਫਰਾਈਡ ਵਗੈਰਾ ਖਾ ਲੈਂਦੇ ਹਾਂ, ਤਾਂ ਖਤਮ ਨਹੀਂ ਹੋ ਸਕਦਾ, ਜਿਹੜਾ ਕਿ ਫਰਾਈਡ ਸਾਨੂੰ ਬਿਲਕੁਲ ਨਹੀਂ ਖਾਣਾ ਚਾਹੀਦਾ। ਹੁਣ ਇਹਨੂੰ ਖਾਣਾ ਕਿਵੇਂ ਆ, ਉਹ ਤਰੀਕੇ ਤੁਹਾਨੂੰ ਮੈਂ ਦੱਸਦੀ ਆ ਵੀ ਅਸੀਂ ਦੇਸੀ ਘਿਓ ਨੂੰ ਖਾਣਾ ਕਿਵੇਂ ਆ, ਠੀਕ ਆ। ਫਾਇਦੇ ਤੁਹਾਨੂੰ ਮੈਂ ਦੱਸਤੇ, ਤਾਂ ਹੁਣ ਆਪਾਂ ਇਹਨੂੰ ਖਾਣ ਦਾ ਤਰੀਕਾ ਦੱਸ। ਸਾਰਿਆਂ ਨਾਲੋਂ ਪਹਿਲਾਂ ਉੱਠ ਕੇ ਤੁਸੀਂ ਮਾਰਨਿੰਗ ਕੀ ਕਰਨਾ, ਇੱਕ ਗਲਾਸ ਕੋਸਾ ਪਾਣੀ ਲੈਣਾ। ਸਰਦੀ ਹੁਣ ਸਟਾਰਟ ਹੋ ਜਾਣੀ ਆ। ਕੋਸਾ ਪਾਣੀ ਲੈ ਕੇ ਉਹਦੇ ਵਿੱਚ ਇੱਕ ਚਮਚ ਘਿਓ ਦਾ ਪਾਉਣਾ।
ਪਾਣੀ ਦੇ ਵਿੱਚ ਇੱਕ ਚਮਚ ਘਿਓ ਦਾ ਪਾਉਣਾ ਤੇ ਇੱਕ ਤੁਸੀਂ ਉਹਦੇ ਵਿੱਚ ਜਦੋਂ ਇਹਨੂੰ ਪਾ ਕੇ ਪੀਓਗੇ, ਪਾਣੀ 'ਚ ਹੀ ਪਾ ਕੇ ਪੀਣਾ, ਹੋਰ ਕੁਛ ਨਹੀਂ ਪਾਉਣਾ, ਤਾਂ ਸਾਡੀ ਇਮਿਊਨਿਟੀ ਜਿਹੜੀ ਹੈਗੀ ਉਹ ਦੁੱਗਣੀ ਹੋ ਜੂਗੀ ਤੇ ਫੇਸ ਦੇ ਉੱਪਰ ਜਿਹੜਾ ਦੁੱਗਣਾ ਗਲੋ ਆਊਗਾ, ਜਦੋਂ ਤੁਸੀਂ ਪਾਣੀ 'ਚ ਪਾ ਕੇ ਕੋਸੇ ਪਾਣੀ 'ਚ ਮਾਰਨਿੰਗ ਦੇਸੀ ਘਿਓ ਸਿੱਧਾ ਪੀਓਗੇ ਤਾਂ। ਜੇ ਤੁਹਾਡੇ ਜੋੜਾਂ ਦੇ ਵਿੱਚ ਦਰਦ ਰਹਿੰਦਾ ਹਮੇਸ਼ਾ, ਜੁਆਇੰਟ ਉੱਠਦੇ ਬਹਿੰਦੇ ਸਾਨੂੰ ਦਰਦ ਹੁੰਦਾ, ਤਾਂ ਕੀ ਕਰਨਾ ਤੁਸੀਂ? ਇੱਕ ਗਲਾਸ ਪਾਣੀ ਲੈਣਾ, ਉਹਦੇ ਵਿੱਚ ਇੰਨਾ ਕੁ ਅਦਰਕ ਪਾ ਲੈਣਾ ਅੰਦਾਜ਼ੇ ਨਾਲ, ਬਾਹਲੀ ਐਂਚੀ ਟੇਪ ਲੈ ਕੇ ਮਿਣਨ ਦੀ ਲੋੜ ਨਹੀਂ ਹੁੰਦੀ, ਹੈ ਨਾ। ਜਿਵੇਂ ਹੁਣ ਕਹਿ ਦਿੰਦੇ ਵੀ ਇਹਨੂੰ ਕੁੱਟੋ, ਕੁੱਟ ਕੇ ਫਿਰ ਇਹਨੂੰ ਚਮਚਾ ਮਿਣੋ। ਆਪਾਂ ਆਪਣੇ ਗਲਾਸ ਦੇ ਅਕੋਰਡਿੰਗ ਜਿੰਨਾ ਕੁ ਤੁਹਾਨੂੰ ਲੱਗਦਾ ਇੰਨਾ ਕੁ ਉਹਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਬੋਇਲ ਕਰ ਲੈਣਾ ਤੇ ਥੋੜ੍ਹੀ ਜਿਹੀ ਉਹਦੇ 'ਚ ਹਲਦੀ ਪਾ ਲੈਣੀ ਆ। ਪਾਣੀ 'ਚ ਚੌਥਾ ਹਿੱਸਾ ਚਮਚੇ ਦਾ ਹਲਦੀ ਪਾ ਕੇ ਉਹਨੂੰ ਉਬਾਲ ਕੇ ਗਲਾਸ 'ਚ ਪਾ ਲਓ, ਤਾਂ ਇੱਕ ਚਮਚ ਉਹਦੇ 'ਚ ਘਿਓ ਪਾ ਕੇ ਪੀਣਾ, ਜੋੜਾਂ ਦਾ ਦਰਦ ਖਤਮ ਹੋ ਜਾਊਗਾ, ਜੋੜਾਂ ਦੇ ਵਿੱਚ ਜਿਹੜੀ ਮੋਬਿਲਿਟੀ ਹੈ ਉਹ ਬਣ ਜੂਗੀ, ਜਿਹੜੇ ਆਪਣੇ ਖੁਸ਼ਕ ਹੋਏ ਆ ਜੋੜ ਜਿਹੜੇ ਉਹ ਬਿਲਕੁਲ ਠੀਕ ਹੋ ਜਾਣਗੇ। ਠੀਕ ਹੈ ਜੀ, ਕੋਸੇ ਪਾਣੀ ਪੀਣ ਨਾਲ ਗਲੋ ਆਊਗੀ ਚਿਹਰੇ ਦੇ ਵਿੱਚ, ਅਦਰਕ ਤੇ ਹਲਦੀ ਪਾ ਕੇ ਪੀਵਾਂਗੇ ਤੇ ਜੋੜਾਂ ਦਾ ਦਰਦ ਸਹੀ ਹੋਊਗਾ ਤੇ ਉਹਨਾਂ ਦੇ ਵਿੱਚ ਫਲੈਕਸੀਬਿਲਿਟੀ ਵਧੂਗੀ। ਹਾਂ, ਸਾਰਿਆਂ ਨਾਲੋਂ ਬਹੁਤ ਜ਼ਰੂਰੀ ਗੱਲ, ਅੱਜ ਕੱਲ੍ਹ ਅਸੀਂ ਕੁਛ ਵੀ ਖਾਂਦੇ ਹਾਂ ਤਾਂ ਚੀਜ਼ਾਂ ਸਾਨੂੰ ਹਜ਼ਮ ਨਹੀਂ ਹੁੰਦੀਆਂ, ਐਸਿਡਿਟੀ ਵਗੈਰਾ ਜ਼ਿਆਦਾ ਬਣਦੀ ਆ, ਤੇਜ਼ਾਬ ਜ਼ਿਆਦਾ ਬਣਦੀ ਆ, ਤਾਂ ਉਹਨਾਂ ਵਾਸਤੇ ਬਹੁਤ ਰਾਮਬਾਣ ਦਾ ਕੰਮ ਕਰਦਾ ਘਿਓ। ਪਰ ਖਾਣ ਦਾ ਤਰੀਕਾ ਤੁਹਾਨੂੰ ਆਉਣਾ ਚਾਹੀਦਾ। ਤੁਸੀਂ ਸਬਜ਼ੀ ਲੈਣੀ ਹੈ ਜਿਹੜੀ ਆਪਣੀ ਘਰੇ ਬਣੀ ਹੋਈ ਹੈ, ਸਰ੍ਹੋਂ ਤੇਲ 'ਚ ਬਣੀ ਹੈ, ਚਾਹੇ ਦੇਸੀ ਘਿਓ 'ਚ ਬਣੀ ਹੈ, ਪਰ ਦੇਸੀ ਘਿਓ 'ਚ ਨਹੀਂ ਬਣਾਉਣੀ, ਤਾਂ ਸਰ੍ਹੋਂ ਤੇਲ 'ਚ ਸਬਜ਼ੀ ਬਣਾ ਲਓ। ਬਣਾ ਕੇ ਜੇ ਤੁਸੀਂ ਖਾਣੀ ਹੈ ਤਾਂ ਉਹਦੇ ਵਿੱਚ ਇੱਕ ਸਬਜ਼ੀ ਦੀ ਕੌਲੀ ਤੇ ਉਹਦੇ ਵਿੱਚ ਇੱਕ ਚਮਚ ਦੇਸੀ ਘਿਓ ਦਾ ਪਾ ਕੇ ਖਾਣਾ, ਰੋਟੀ ਨਹੀਂ ਨਾਲ ਖਾਣੀ, ਤਾਂ ਤੁਹਾਡੀ ਐਸਿਡਿਟੀ, ਤੇਜ਼ਾਬ ਸਾਰਾ ਕੁਝ ਸਾਫ਼ ਹੋ ਜਾਊਗਾ, ਬਿਲਕੁਲ ਪੇਟ ਵੀ ਕਲੀਨ ਹੋਣਾ ਸ਼ੁਰੂ ਹੋ ਜਾਊਗਾ। ਅਗਰ ਕਿਸੇ ਦੀ ਮੈਮਰੀ ਵੀਕ ਆ, ਯਾਦਦਾਸ਼ਤ ਕਮਜ਼ੋਰ ਆ, ਤਾਂ ਕੀ ਕਰਨਾ ਹੈਗਾ ਤੁਸੀਂ ਇਹਨੂੰ ਘਿਓ ਨੂੰ ਭਲਾ ਤੁਸੀਂ ਇੱਕ ਹੌਟ ਮਿਲਕ, ਗਰਮ ਦੁੱਧ ਦੇ ਵਿੱਚ ਪਾ ਕੇ, ਮੈਂ ਵਿੱਚ ਕਈ ਕਈ ਇੰਗਲਿਸ਼ ਦੇ ਲਫ਼ਜ਼ ਤਾਂ ਯੂਜ਼ ਕਰਦੀ ਹਾਂ ਕਿਉਂਕਿ ਮੇਰਾ ਚੈਨਲ ਬਾਹਰਲੀ ਕੰਟਰੀਜ਼ ਦੇ ਵਿੱਚ ਵੀ ਸਾਰੇ ਇੰਟਰਨੈਸ਼ਨਲ ਲੈਵਲ 'ਤੇ ਸਾਰੇ ਲੋਕ ਦੇਖਦੇ ਆ। ਕਈਆਂ ਨੂੰ ਕਈ ਵਾਰ ਕੁਛ ਨਹੀਂ ਪੰਜਾਬੀ ਸਮਝ ਆਉਂਦੀ, ਤਾਂ ਵਿੱਚ ਦੀ ਕੋਈ ਨਾ ਕੋਈ ਵਰਡ ਜਦੋਂ ਆਪਾਂ ਇੰਗਲਿਸ਼ ਦਾ ਰੱਖ ਦਿੰਦੇ ਹਾਂ ਤਾਂ ਸਾਰਾ ਸਮਝ ਆ ਜਾਂਦਾ ਵੀ ਇਹ ਕਹਿਣਾ ਕੀ ਚਾਹ ਰਹੇ ਆ, ਹੈ ਨਾ। ਚਲੋ ਪੂਰੀ ਅੰਗਰੇਜ਼ੀ ਤਾਂ ਆਪਾਂ ਨਹੀਂ ਵਿੱਚ ਬੋਲੀ। ਤਾਂ ਗਰਮ ਦੁੱਧ ਦੇ ਵਿੱਚ ਸੌਣ ਤੋਂ ਪਹਿਲਾਂ ਇੱਕ ਚਮਚਾ ਘਿਓ ਦਾ ਪਾ ਕੇ ਪੀਣਾ, ਉਹਦੇ ਨਾਲ ਤੁਹਾਡੀ ਯਾਦਾਸ਼ਤ ਵੀ ਸਹੀ ਹੋਊਗੀ ਤੇ ਤੁਹਾਡੀ ਕੌਨਸਟੀਪੇਸ਼ਨ ਵੀ ਸਹੀ ਹੋਊਗੀ, ਮਤਲਬ ਕਿ ਕਬਜ਼ ਬਿਲਕੁਲ ਜੜ੍ਹ ਤੋਂ ਚੱਕੀ ਜਾਊਗੀ। ਅਗਰ ਤੁਸੀਂ ਅੱਖਾਂ ਦੀ ਬਾਰ-ਬਾਰ ਕਹਿੰਦੇ ਤੁਹਾਡਾ ਨੰਬਰ ਜਿਹੜਾ ਡਾਊਨ ਹੋ ਰਿਹਾ, ਬਾਰ-ਬਾਰ ਨੰਬਰ ਆਈ ਜਾਂਦਾ ਹੈ ਨਾ, ਤਾਂ ਕੀ ਕਰਨਾ ਹੈਗਾ ਤੁਸੀਂ ਤ੍ਰਿਫਲਾ ਪਾਊਡਰ ਲੈਣਾ, ਤਾਂ ਉਹਨੂੰ ਤੁਸੀਂ ਘਿਓ ਦੇ ਵਿੱਚ ਮਿਲਾ ਕੇ ਖਾਣਾ।
ਜਿਵੇਂ ਆਪਾਂ ਸ਼ਹਿਦ ਦੇ ਵਿੱਚ ਕੋਈ ਚੀਜ਼ ਪਾ ਕੇ ਚੱਟਦੇ, ਉਵੇਂ ਤੁਸੀਂ ਘਿਓ ਦੇ ਵਿੱਚ ਉਹਨੂੰ ਤ੍ਰਿਫਲੇ ਨੂੰ ਰਲਾ ਲੈਣਾ ਅਤੇ ਉਹਨੂੰ ਖਾ ਲੈਣਾ। ਬਹੁਤ ਔਖਾ ਜਿਹਾ ਲੱਗਦਾ ਖਾਣਾ। ਚਲੋ ਤੁਸੀਂ ਪਾਣੀ ਦੇ ਵਿੱਚ ਜੇ ਆਪਾਂ ਤ੍ਰਿਫਲਾ ਪਾਵਾਂਗੇ ਤਾਂ ਫੁੱਲ ਕੇ ਇੰਨਾ ਹੋ ਜਾਣਾ, ਪਰ ਜੇ ਤੁਸੀਂ ਇਹਨੂੰ ਘਿਓ ਦੇ ਵਿੱਚ ਝੱਸ ਕੇ ਖਾ ਲੈਂਦੇ ਆ, ਮਤਲਬ ਇੱਦਾਂ ਚੰਗੀ ਤਰ੍ਹਾਂ ਉਹਨੂੰ ਮਲ ਲਓ ਘਿਓ ਦੇ ਵਿੱਚ, ਐਂ ਚਮਚੇ ਨਾਲ ਹੀ ਪਹਿਲਾਂ ਕੌਲੀ 'ਚ ਪਾ ਕੇ ਮਲ ਲਓ, ਤਾਂ ਉਹਨੂੰ ਖਾ ਲਓ, ਅੱਖਾਂ ਦਾ ਜਿਹੜਾ ਨੰਬਰ ਜਿੰਨਾ ਹੈਗਾ ਉੱਥੇ ਰੁਕ ਜਾਊਗਾ ਅਤੇ ਹੌਲੀ ਹੌਲੀ ਉਹ ਘਟਣਾ ਸ਼ੁਰੂ ਹੋ ਜਾਊਗਾ। ਅਗਰ ਅਸੀਂ ਆਪਣਾ weight ਵਧਾਉਣਾ, ਪਹਿਲਾਂ ਮੈਂ ਮਨ੍ਹਾ ਕੀਤਾ ਸੀ ਕਿ ਸਬਜ਼ੀ ਜਿਹੜੀ ਦੇਸੀ ਘਿਓ ਦੇ ਵਿੱਚ ਤੜਕਾ ਨਹੀਂ ਲਾਉਣਾ। ਹੁਣ ਮੈਂ ਕਹਿੰਦੀ ਕਿ ਜੇ ਤੁਸੀਂ ਆਪਣਾ weight ਵਧਾਉਣਾ, ਗੇਨ ਕਰਨਾ weight, ਵਜ਼ਨ ਵਧਾਉਣਾ, ਤਾਂ ਕੀ ਕਰਨਾ ਤੁਸੀਂ? ਸਬਜ਼ੀ, ਦਾਲ ਜੋ ਵੀ ਕਰਨਾ ਉਹ ਦੇਸੀ ਘਿਓ 'ਚ ਬਣਾਉਣੀ ਆ, ਤੜਕਾ ਲਾ ਕੇ ਚੰਗੀ ਤਰ੍ਹਾਂ। ਅਤੇ ਦੇਸੀ ਘਿਓ 'ਚ ਤੜਕਾ ਲਾਉਣਾ, ਪਰੌਂਠੇ ਬਣਾਉਣੇ ਆ, ਵਿੱਚ ਘਿਓ ਪਾ ਕੇ ਉੱਤੋਂ ਚੋਪੜ ਕੇ ਉਹਨੂੰ ਫਰਾਈ ਕਰ ਲੈਣਾ, ਤਾਂ ਤੁਹਾਡਾ ਜੇ ਤੁਸੀਂ ਦਿਨਾਂ 'ਚ ਹੀ ਤੁਹਾਡਾ ਜਿਹੜਾ weight ਆ ਉਹ ਵਧਣਾ ਸ਼ੁਰੂ ਹੋ ਜਾਊਗਾ। ਅਤੇ ਜਿਹੜਾ ਤੁਸੀਂ ਆਪਾਂ ਮੈਂ ਤੁਹਾਨੂੰ ਦੱਸਿਆ ਕਿ ਸਵੇਰੇ ਜਾਂ ਰਾਤ ਨੂੰ ਆਪਾਂ ਪਾ ਕੇ ਪੀਣਾ ਇਹਨੂੰ, ਤਾਂ ਉਹਦੇ ਨਾਲ ਵੀ ਉਹਦੇ ਘਿਓ ਪਾਣੀ 'ਚ ਪਾ ਕੇ ਪੀਣਾ, ਚਿਹਰੇ ਦੀ ਗਲੋ ਵੀ ਵਧੂਗੀ ਅਤੇ weight ਵੀ ਲੂਜ਼ ਹੋਊਗਾ। ਫਿਰ ਹੈਗਾ ਕਿ ਮੈਂ ਅੱਜ ਕੱਲ੍ਹ ਜ਼ਿਆਦਾ ਹੀ ਪ੍ਰੋਬਲਮ ਸਾਨੂੰ, ਮਤਲਬ ਕਿ ਜਿਵੇਂ ਫੀਮੇਲ ਆਪਾਂ ਗੱਲਾਂ ਕਰ ਲੈਂਦੇ ਇੱਕ ਦੂਸਰੇ ਦੇ ਨਾਲ, ਤਾਂ ਉਹਦੇ ਨਾਲ ਕੀ ਹੁੰਦਾ ਕਿ ਕਈਆਂ ਦੇ ਨਾ ਡਿਊਰਿੰਗ ਪੀਰੀਅਡ ਜਦੋਂ ਮੈਂਸਿਸ ਆਉਂਦੇ ਆ ਜਾਂ ਮਾਹਵਾਰੀ ਆਉਂਦੀ ਆ, ਤਾਂ ਉਹਦੇ ਵਿੱਚ ਕੀ ਹੁੰਦਾ ਕਿ ਬਹੁਤ ਜ਼ਿਆਦਾ ਪੇਨ ਹੁੰਦੀ ਆ। ਉਹ ਪੇਨ ਇਹੋ ਜਿਹੀ ਆ ਕਿ ਜਿਹੜੀ ਕਿ ਕਈ ਵਾਰ ਬਹੁਤ ਅਨਟੋਲਰੇਬਲ ਪੇਨ ਹੁੰਦੀ ਆ, ਤਾਂ ਉਹਨੂੰ ਸਹਿਣਾ ਵੀ ਔਖਾ ਹੋ ਜਾਂਦਾ। ਤਾਂ ਕਈ ਬੱਚੀਆਂ ਮੈਂ ਦੇਖੀਆਂ ਕਿ ਉਹ ਵਿਚਾਰੀਆਂ ਗੋਲੀਆਂ ਖਾਂਦੀਆਂ ਤਿੰਨ ਤਿੰਨ ਦਿਹਾੜੀ ਦੀਆਂ। ਹੋਸਟਲਾਂ ਦੇ ਵਿੱਚ ਕੁੜੀਆਂ ਦਾ ਜ਼ਿਆਦਾ ਮਾੜਾ ਹਾਲ ਆ, ਕਿਉਂਕਿ ਉੱਥੇ ਨਾ ਤਾਂ ਮਾਵਾਂ ਹੁੰਦੀਆਂ, ਨਾ ਦਾਦੀਆਂ ਹੁੰਦੀਆਂ, ਨਾ ਨਾਨੀਆਂ, ਅਤੇ ਆਪਣੀ ਕੇਅਰ ਖੁਦ ਅੱਜ ਕੱਲ੍ਹ ਦੇ ਬੱਚੇ ਕਰਦੇ ਨਹੀਂ, ਨਾ ਉਹਨਾਂ ਕੋਲ ਟਾਈਮ ਹੁੰਦਾ ਹੈਗਾ। ਤਾਂ ਉਦੋਂ ਤੁਸੀਂ ਕੀ ਕਰਨਾ ਹੈਗਾ, ਤੁਸੀਂ ਇੱਕ ਗਰਮ ਲੈਣਾ ਹੈਗਾ ਪਾਣੀ, ਉਹਦੇ ਵਿੱਚ ਗੁੜ ਉਬਾਲ ਲੈਣਾ ਥੋੜ੍ਹਾ ਜਿਹਾ, ਗੁੜ ਪਾ ਕੇ ਅਤੇ ਇੱਕ ਚਮਚਾ ਤੁਸੀਂ ਦੇਸੀ ਘਿਓ ਦਾ ਪਾ ਲੈਣਾ, ਅਤੇ ਉਹ ਤੁਸੀਂ ਇੱਕ ਦਿਨ ਪਹਿਲਾਂ ਪਹਿਲਾਂ ਪੀਣ ਲੱਗ ਜਾਓ, ਨਾ ਹੀ ਤਾਂ ਤੁਹਾਨੂੰ ਉਹਦੇ 'ਚ ਰਿਲੀਫ ਮਿਲੂਗੀ, ਬਹੁਤ ਅੱਛੇ ਪੀਰੀਅਡਸ ਆਉਣਗੇ ਅਤੇ ਪੇਨ ਆ ਜਿਹੜੀ ਉਹ ਤੁਹਾਡੇ ਬਿਲਕੁਲ ਨਹੀਂ ਆਊਗੀ। ਅਤੇ ਜਦੋਂ ਤੁਸੀਂ ਇੱਦਾਂ ਪੀਵੋਗੇ ਤਾਂ ਤੁਹਾਡੇ ਹਾਰਟ ਨੂੰ ਵੀ ਇਹਦੀ ਬਹੁਤ ਬੈਨੀਫਿਟ ਹੋਊਗਾ। ਜਦੋਂ ਤੁਸੀਂ ਗੁੜ ਪਾ ਕੇ ਗਰਮ ਪਾਣੀ ਦੇ ਵਿੱਚ ਅਤੇ ਦੇਸੀ ਘਿਓ ਪਾ ਕੇ ਪੀਓਗੇ, ਹਾਰਟ ਨੂੰ ਵੀ ਇਹ ਮਜ਼ਬੂਤੀ ਕਰਦਾ ਹੈਗਾ। ਅਤੇ ਕਿਉਂਕਿ ਘਿਓ ਸਾਡੇ ਹਾਰਟ ਵਾਸਤੇ ਕਿਉਂ ਚੰਗਾ? ਕਿਉਂਕਿ ਇਹਦੇ 'ਚ ਓਮੇਗਾ ਥ੍ਰੀ ਫੈਟੀ ਐਸਿਡ ਹੁੰਦਾ। ਮੈਂ ਨਹੀਂ ਕਹਿੰਦੀ, ਸਾਇੰਸ ਕਹਿੰਦੀ ਆ। ਸਾਇੰਸ ਨੇ ਤਾਂ ਸਾਡੀ ਜਿਹੜੀ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਦੇਗ ਬਣਾਉਂਦੇ ਹਾਂ ਦੇਸੀ ਘਿਓ ਦੀ, ਕਿਉਂਕਿ ਉਹ ਤਿੰਨ ਮੇਲ ਦੀ ਦੇਗ ਉਹਨੂੰ ਕਹਿੰਦੇ ਹਾਂ ਆਪਾਂ, ਅਤੇ ਸਾਇੰਸ ਨੇ ਤਾਂ ਉਹਨੂੰ ਵੀ ਪਾਸ ਕੀਤਾ ਕਿ ਇਹਦੇ ਵਿੱਚ ਇੰਨੇ ਕੁ ਗੁਣ ਹੈਗੇ ਆ ਬਹੁਤ ਜ਼ਿਆਦਾ ਦੇਗ ਦੇ ਵਿੱਚ। ਪਤਾ ਨਹੀਂ ਉਹਦੇ 'ਚ ਪਰਮਾਤਮਾ ਦਾ ਆਸ਼ੀਰਵਾਦ ਹੈਗਾ ਸ਼ੁਰੂ ਤੋਂ, ਤਾਂ ਉਹ ਸਾਡੇ ਵਾਸਤੇ ਜਿਹੜੀ ਦੇਗ ਹੈਗੀ ਆ, ਤੁਸੀਂ ਦੇਖਿਆ ਹੋਣਾ ਕਦੇ ਆਪਾਂ ਖਾਂਦੇ ਹਾਂ ਕਦੇ ਨਾ ਉਹਦੇ ਨਾਲ ਆਪਣਾ ਬੀ ਪੀ ਵਧੂਗਾ ਨਾ ਕੁਛ, ਕਿਉਂਕਿ ਉਹਦੇ 'ਚ ਬਲੈਸਿੰਗ ਇੰਨੀਆਂ ਹੁੰਦੀਆਂ ਦੇਗ ਦੇ ਵਿੱਚ, ਪਾਠ ਹੋਇਆ ਹੁੰਦਾ ਇਹਨਾਂ ਦੇ, ਹੈ ਨਾ। ਅਤੇ ਜੇ ਤੁਸੀਂ ਇਹਨੂੰ ਆਪਣੇ ਆਪ ਨੂੰ ਜਵਾਨ ਰੱਖਣਾ ਚਾਹੁੰਦੇ ਆ, ਇਹ ਘਿਓ ਜਿਹੜਾ ਹੈਗਾ ਐਂਟੀ ਏਜਿੰਗ ਦਾ ਵੀ ਕੰਮ ਕਰਦਾ। ਉਹ ਤੁਸੀਂ ਕਹੋਗੇ ਕਿਵੇਂ? ਤੁਸੀਂ ਅੱਧਾ ਚਮਚਾ ਸ਼ਹਿਦ ਲੈਣਾ ਤੇ ਅੱਧਾ ਚਮਚਾ ਹੀ ਤੁਸੀਂ ਘਿਓ ਦਾ ਲੈਣਾ, ਉਹਦੇ ਵਿੱਚ ਤੁਸੀਂ ਮਿਕਸ ਕਰਕੇ ਇਹਨੂੰ ਚੱਟਣਾ ਰੋਜ਼ ਜਿਹੜੇ ਟਾਈਮ ਮਰਜ਼ੀ। ਹਨੀ ਪਾ ਲਓ ਅੱਧਾ ਚਮਚਾ ਤੇ ਅੱਧਾ ਚਮਚਾ ਤੁਸੀਂ ਘਿਓ ਪਾ ਲਓ, ਦੋਨਾਂ ਨੂੰ ਮਿਕਸ ਕਰਕੇ ਤੇ ਚੱਟ ਲਓ ਤੇ ਉੱਥੇ ਤੁਹਾਡੀ ਜਿਹੜੀ ਏਜ ਆ ਉਹ ਘੱਟ ਜਾਊਗੀ ਤੇ ਤੁਸੀਂ ਬਹੁਤ ਜ਼ਿਆਦਾ ਮਜ਼ਬੂਤ ਬਣੋਗੇ। ਆਲਵੇਜ਼ ਐਂ ਮਹਿਸੂਸ ਹੋਊਗਾ ਕਿ ਅਠਾਰਾਂ ਤੋਂ ਵੀਹ ਸਾਲ ਦੀ ਏਜ ਦੇ ਵਿੱਚ ਤੁਸੀਂ ਭੱਜੇ ਫਿਰਦੇ ਹੈਗੇ ਆ। ਤੇ ਅਗਰ ਜੇ ਸਾਨੂੰ ਸਾਰਾ ਦਿਨ ਐਨਰਜੈਟਿਕ ਰਹਿਣਾ ਹੈਗਾ ਤਾਂ ਬਲੈਕ ਕਾਫੀ ਦੇ ਵਿੱਚ ਤੁਸੀਂ, ਜੇ ਤੁਹਾਨੂੰ ਮਾਫ ਆ ਤਾਂ ਬਲੈਕ ਕਾਫੀ ਮਾਰਨਿੰਗ ਉੱਠ ਕੇ ਪੀਣੀ ਆ, ਤਾਂ ਇੱਕ ਚਮਚਾ ਵਿੱਚ ਦੇਸੀ ਘਿਓ ਪਾਉਣਾ ਤਾਂ ਸਵੇਰੇ ਉੱਠ ਕੇ ਤੁਸੀਂ ਪੀ ਲਓ। ਮੈਂ ਕਹਿੰਦੀ ਦੁਨੀਆ ਦੀ ਕੋਈ ਇਹੋ ਜਿਹੀ ਚੀਜ਼ ਨਹੀਂ ਬਣੀ ਕਿ ਜਿਹੜੀ ਤੁਹਾਨੂੰ ਸਾਰਾ ਦਿਨ ਵਾਸਤੇ ਐਨਰਜੈਟਿਕ ਰੱਖੇ, ਸ਼ਕਤੀਸ਼ਾਲੀ ਬਣਾਵੇ, ਕੰਮ ਕਰਨ ਦੀ ਸਮਰੱਥਾ ਵਧਾਵੇ ਤੁਹਾਡੇ ਵਿੱਚ, ਹੈ ਨਾ। ਤੇ ਇਹਨੂੰ ਤਾਂ ਬਹੁਤ ਵੱਡੇ ਵੱਡੇ ਸੈਲੀਬ੍ਰਿਟੀ ਵੀ ਯੂਜ਼ ਕਰਦੇ ਆ। ਸਵੇਰੇ ਸਵੇਰੇ ਬਲੈਕ ਕਾਫੀ ਦੇ ਵਿੱਚ ਇੱਕ ਚਮਚਾ ਦੇਸੀ ਘਿਓ ਪਾਉਣਾ ਹੈਗਾ, ਜਿਹਨੂੰ ਕਿ ਬੁਲਟ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਜਿਹੜੀ ਹੈਗੀ ਹੈ ਬਹੁਤ ਅੱਛੀ ਲੱਗੀ ਹੋਊਗੀ, ਤਾਂ ਤੁਸੀਂ ਇਹਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ ਜੀ, ਤੇ ਚੰਗੀ ਲੱਗੇ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਦੇ ਬਟਨ ਨੂੰ ਦਬਾਉਣਾ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ।